ਅੱਜ ਆਪਾਂ ਸਵੇਰੇ ਸਵੇਰੇ ਨਿਕਲਣ ਲੱਗੇ ਹਾਂ ਇੱਥੋਂ ਦੀ ਗੋਬਿੰਦ ਘਾਟ ਦੇ ਲਈ ਹੇਮਕੁੰਟ ਸਾਹਿਬ। ਸੋ ਜੀ ਉਹ ਜਿਹੜਾ ਰਸਤਾ ਤੁਹਾਨੂੰ ਦਿਖ ਰਿਹਾ, ਉਹ ਜਾ ਰਿਹਾ ਹੈ ਆਪਣਾ ਕੇਦਾਰਨਾਥ ਨੂੰ ਰਿਹਾ। ਆ ਦੇਖੋ ਜੀ, ਪਹਾੜਾਂ ਤੋਂ ਆ ਕੇ ਪਾਣੀ, ਉਹੀ ਪਾਣੀ ਆਪਾਂ ਪੀ ਵੀ ਰਹੇ ਹਾਂ। ਐਕਸਟ੍ਰੀਮ ਰੋਡਸ ਇਹਨੂੰ ਕਹਿੰਦੇ ਆ। ਆਹ ਦੇਖੋ ਇਹ ਪਹਿਲਾਂ ਜਦੋਂ ਪਿੱਛੇ ਜਾਮ ਲੱਗਿਆ ਸੀ, ਉਦੋਂ ਮਤਲਬ ਕਿ ਸਾਡੀ ਗੱਡੀ ਸਭ ਤੋਂ ਲਾਸਟ ਸੀਗੀ, ਹੁਣ ਸਾਡੇ ਪਿੱਛੇ। ਸੋ ਜੀ ਸ਼ਾਮ ਦੇ ਵੱਜ ਗਏ ਸੱਤ ਵੱਜ ਕੇ ਵੀਹ ਮਿੰਟ, ਆਪਾਂ ਪਹੁੰਚ ਚੁੱਕੇ ਗੁਰਦੁਆਰਾ ਗੋਬਿੰਦ ਜੀ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦਾ ਤੁਹਾਡਾ ਐਪੀਸੋਡ ਨੰਬਰ ਤਿੰਨ 'ਚ ਹੇਮਕੁੰਟ ਸਾਹਿਬ ਯਾਤਰਾ 'ਚ। ਇਸ ਟਾਈਮ ਮੈਂ ਆ ਰਿਸ਼ੀਕੇਸ਼ ਦੇ ਗੁਰਦੁਆਰਾ ਹੇਮਕੁੰਟ ਸਾਹਿਬ 'ਚ। ਅੱਜ ਆਪਾਂ ਸਵੇਰੇ ਸਵੇਰੇ ਨਿਕਲਣ ਲੱਗੇ ਹਾਂ ਆਪਾਂ ਗੋਬਿੰਦ ਘਾਟ ਦੇ ਲਈ। ਹੇਮਕੁੰਟ ਸਾਹਿਬ ਦੀ ਯਾਤਰਾ ਹੁਣ ਸਟਾਰਟ ਕਰਨ ਜਾ ਰਹੇ ਹਾਂ ਆਪਾਂ। ਕੱਲ੍ਹ ਨੂੰ ਆਪ ਸਾਡਾ ਰਜਿਸਟ੍ਰੇਸ਼ਨ ਹੋ ਗਿਆ ਸੀਗਾ ਬਾਈ ਮਈ ਨੂੰ ਤੇ ਅੱਜ ਹੋ ਗਈ ਹੈ ਤੇਈ ਮਈ। ਸਵੇਰੇ ਦੇ ਹੋ ਗਏ ਆ ਸਾਢੇ ਪੰਜ ਵੱਜ ਰਹੇ ਆ, ਪੰਜ ਵੱਜ ਕੇ ਬਾਈ ਮਿੰਟ ਹੋ ਰਹੇ ਆ ਤੇ ਬਾਕੀ ਆਪਾਂ ਨਿਕਲਣ ਲੱਗੇ ਆ ਇੱਥੋਂ ਦੀ। ਸਾਰੀ ਸੰਗਤਾਂ ਤਿਆਰ ਹੋ ਕੇ ਚੱਲੀਆਂ ਚਾਲੇ ਪਾਉਣ ਨੂੰ ਤੇ ਬਾਕੀ ਆਪਾਂ ਵੀ ਚੱਲਦੇ ਹਾਂ। ਸਾਹਮਣੇ ਦਰਬਾਰ ਸਾਹਿਬ ਆ, ਮੱਥਾ ਟੇਕ ਲਿਓ। ਬਾਕੀ ਆਹ ਕੁਝ ਆਪਣਾ ਆਪਾਂ ਸਟੇ ਕੀਤਾ ਸੀਗਾ ਇੱਥੇ, ਇਹ ਤੁਹਾਨੂੰ ਹਾਲ ਮਿਲ ਜੂਗਾ ਫ੍ਰੀ ਆਫ ਕਾਸਟ, ਕੋਈ ਚਾਰਜੇਸ ਵਗੈਰਾ ਨਹੀਂ ਹੁੰਦੇ ਗੁਰਦੁਆਰੇ ਵੱਲੋਂ। ਵੈਸੇ ਤਾਂ ਆਪਾਂ ਬਾਹਰ ਲੰਮੇ ਪਏ ਸੀ, ਅੰਦਰ ਵੈਸੇ ਸਾਨੂੰ ਹੋਲ ਦਿੱਤਾ ਗਿਆ ਸੀ, ਬਟ ਅੰਦਰ ਗਰਮੀ ਜਿਹੀ ਲੱਗਦੀ ਸੀ ਨਾ, ਤਾਂ ਕਰਕੇ ਆਪਾਂ ਬਾਹਰ ਹੀ ਲੰਮੇ ਪੈ ਗਏ ਸੀ। ਆਹ ਦੇਖ ਲਓ ਜੀ, ਇੱਦਾਂ ਦਾ ਹਾਲ ਹੁੰਦਾ ਆ ਜਿੱਥੇ ਸਾਨੂੰ ਸਟੇ ਕਰਨ ਨੂੰ ਮਿਲ ਜੂਗਾ। ਬਾਕੀ ਚਲੋ, ਸੋ ਜੀ ਆਹ ਹਾਲ ਨੰਬਰ ਤਿੰਨ ਸੀਗਾ ਜਿੱਥੇ ਆਪਣਾ ਸਟੇ ਸੀਗਾ ਰਾਤ ਦਾ। ਤੇ ਬਾਕੀ ਚਲੋ ਚੱਲਦੇ ਹਾਂ ਹੁਣ ਆਪਾਂ ਗੋਬਿੰਦ ਘਾਟ ਦੇ ਵੱਲ ਨਿਕਲ ਰਹੇ ਹਾਂ ਹੁਣ। ਤੇ ਸਾਡੀ ਜਿਹੜੀ ਬੱਸ ਉਹ ਨਟਰਾਜ ਚੌਂਕ ਤੋਂ ਹੈ। ਹੁਣ ਨਟਰਾਜ ਚੌਂਕ ਕਿੱਥੇ ਉਹ ਨਹੀਂ ਪਤਾ, ਗੂਗਲ ਤੇ ਸਰਚ ਕਰਦੇ ਆ ਤੇ ਉੱਥੇ ਪਹੁੰਚਦੇ ਆ। ਕਿਹੜੀ ਆਪਰੇਟਰ ਦੀ ਬੱਸ ਅੱਜ?
ਤੇਰੀ ਤੇਰੀ ਗੜਵਾਲ,
ਟੇਰੀ ਗੜਵਾਲ ਕਰਕੇ ਕੋਈ ਆਪਰੇਟਰ ਹੈ ਜਿਹੜੀ ਰੈਡ ਬੱਸ ਤੇ ਉਹਨਾਂ ਦੀ ਬੱਸ ਚੱਲਦੀ ਆ, ਤੇ ਆਪਾਂ ਉਹੀ ਬੱਸ ਬੁੱਕ ਕਰਾ ਲਈ ਸੀ ਗੋਬਿੰਦ ਘਾਟ ਦੇ ਲਈ। ਵੈਸੇ ਉਹ ਬੱਸ ਬਦਰੀਨਾਥ ਜਾਊਗੀ, ਰਾਈਟ? ਤੇ ਆਪਾਂ ਉਤਰ ਜਾਂਗੇ ਰਸਤੇ 'ਚ ਗੋਬਿੰਦ ਘਾਟ।
ਹਾਂ, ਗੋਬਿੰਦ ਘਾਟ ਪੱਚੀ ਕਿਲੋਮੀਟਰ ਪਿੱਛੇ ਬਦਰੀਨਾਥ ਤੋਂ।
ਬਾਕੀ ਇੱਥੇ ਲੰਗਰ ਹਾਲ ਵਗੈਰਾ ਹੈਗਾ ਆ, ਤੁਸੀਂ ਲੰਗਰ ਵਗੈਰਾ ਛਕ ਸਕਦੇ ਹੋ। ਆ ਦਰਬਾਰ ਸਾਹਿਬ ਆ ਗਿਆ। ਬਾਈ ਆਪਾਂ ਬਹੁਤ ਜ਼ਿਆਦਾ ਲੇਟ ਹੋ ਚੁੱਕੇ ਹਾਂ ਨਾ। ਵੈਸੇ ਸਵੇਰੇ ਛੇ ਵਜੇ ਦੀ ਬੱਸ ਸੀਗੀ ਸਾਡੀ, ਸਾਢੇ ਪੰਜ ਵਜੇ ਰਿਪੋਰਟਿੰਗ ਟਾਈਮ ਆ, ਸਾਢੇ ਪੰਜ ਇੱਥੇ ਹੀ ਹੋ ਗਏ। ਬਾਕੀ ਚਲੋ ਦੇਖਦੇ ਆ ਕਿੰਨੇ ਵਜੇ ਤੱਕ ਪਹੁੰਚਦੇ ਆ, ਕਿਉਂਕਿ ਨਾ ਆਪਾਂ ਦਸ ਮਿੰਟ ਦਸ ਮਿੰਟ ਕਰਦੇ ਕਰਦੇ ਨਾ ਇੱਕ ਘੰਟਾ ਉੱਪਰ ਟਪਾਤਾ।
ਆ ਵਧੀਆ ਹੋ ਗਿਆ ਕਿ ਆਪਾਂ ਬੱਸ ਬੁੱਕ ਕਰ ਲਈ ਆ, ਵਰਨਾ ਏਦਾਂ ਹੀ ਖੱਜਲ ਹੁੰਦੇ ਬਾਹਰ।
ਬੱਸ ਬੁੱਕ ਕਰੇ, ਟੈਨਸ਼ਨ ਨਹੀਂ ਆ।
ਐਂ ਦਲਾਲ ਤੁਹਾਨੂੰ ਪਤਾ ਦੋ ਦੋ ਤਿੰਨ ਤਿੰਨ ਹਜ਼ਾਰ ਰੁਪਇਆ ਲੈ ਲੈਂਦੇ, ਕਿਉਂਕਿ ਦੂਰ ਬਹੁਤ ਹੈ ਬਾਈ।
ਹਾਂ, ਤੇ ਕੋਈ ਮਤਲਬ ਨਹੀਂ ਇਸ ਟਾਈਮ ਤਾਂ, ਕਿਉਂਕਿ ਬਿਜ਼ਨਸ ਚੱਲ ਰਿਹਾ ਨਾ ਇਹਨਾਂ ਦਾ। ਸਾਰੀ ਸੰਗਤਾਂ ਇਸੇ ਟਾਈਮ ਨਿਕਲਦੀਆਂ ਆਪਣੇ ਯਾਤਰਾ ਤੇ।
ਹੁਣ ਆਟੋ ਵਾਲੇ ਨੂੰ ਦਿੰਦੇ ਆ ਜੀ ਆ ਫਿਰ।
ਸੋ ਜੀ ਆ ਰਿਹਾ ਆਪਣਾ ਗੁਰਦੁਆਰਾ ਰਿਸ਼ੀਕੇਸ਼ ਦਾ ਸ਼੍ਰੀ ਹੇਮਕੁੰਟ ਸਾਹਿਬ ਜੀ।
ਯਾਰ। ਸੋ ਜੀ ਫਾਈਨਲੀ ਸਾਨੂੰ ਆਟੋ ਵੀ ਮਿਲ ਗਿਆ, ਈ ਰਿਕਸ਼ਾ ਜਿਹਨੂੰ ਕਹਿੰਦੇ ਆ। ਵੀਹ ਰੁਪਏ ਲਏ ਇੱਥੋਂ ਦੀ ਨਟਰਾਜ ਚੌਂਕ ਤੱਕ ਦੇ। ਤੇ ਹੁਣ ਦੇਖਦੇ ਆ ਨਟਰਾਜ ਚੌਂਕ, ਵੈਸੇ ਦੋ ਤਿੰਨ ਕਿਲੋਮੀਟਰ ਹੀ ਹੈਗਾ, ਜ਼ਿਆਦਾ ਕੁਝ। ਸੋ ਜੀ ਆ ਚੁੱਕੇ ਹਾਂ ਹੁਣ ਨਟਰਾਜ ਚੌਂਕ ਤੇ। ਇੱਥੋਂ ਦੀ ਸਾਡੀ ਹੁਣ ਆਣੀ ਹੈ ਬੱਸ ਟਿਹਰੀ ਗੜਵਾਲ ਟਰੈਵਲਸ ਦੀ। ਤੇ ਬਾਕੀ ਆ ਚੌਂਕ ਹੈ, ਇੱਥੋਂ ਦੀ ਪੌਂਟਾ ਸਾਹਿਬ ਜਾ ਸਕਦੇ ਆ, ਇੱਥੋਂ ਦੀ ਆਪਣੀ ਬੱਸ ਜਾਊਗੀ ਸਿੱਧਾ ਆਪਣਾ ਬਦਰੀਨਾਥ ਵਾਲੀ ਸਾਈਡ, ਕਿਉਂਕਿ ਬਦਰੀਨਾਥ ਦੀ ਹੀ ਬੱਸ ਆਪਾਂ ਬੁੱਕ ਕਰਾਈ ਆ। ਸੋ ਜੀ ਆ ਲਈ ਆਪਾਂ ਚਾਹ ਇੱਥੋਂ ਹੀ ਨਟਰਾਜ ਚੌਂਕ ਤੋਂ, ਆ ਸ਼ਾਪ ਹੈਗੀ ਹੈ, ਤੇ ਚਾਹ ਚੂਹ ਪੀ ਕੇ ਆਪਾਂ ਕਰਦੇ ਆਪਣੀ ਯਾਤਰਾ ਨੂੰ। ਤੇ ਰਹਿੰਦਾ ਵਾ ਪੰਦਰਾਂ ਵੀਹ ਮਿੰਟ, ਬੱਸ ਹਲੇ ਰਸਤੇ 'ਚ ਹੈ। ਬੱਸ ਜਿਹੜੀ ਹੈ ਨਾ ਉਹ ਆ ਰਹੀ ਹੈ ਹਰਿਦੁਆਰ ਤੋਂ, ਤੇ ਹਰਿਦੁਆਰ ਤੋਂ ਜਾਂਦੀ ਹੈ ਬਦਰੀਨਾਥ, ਤੇ ਆਪਾਂ ਬੋਰਡ ਕਰਾਂਗੇ ਇਹਨੂੰ ਰਿਸ਼ੀਕੇਸ਼ ਤੋਂ। ਚਾਹ ਦੇ ਨਾਲ ਨਾਲ ਆਪਾਂ ਹੋਰ ਵੀ ਸਾਰੇ ਸਮਾਨ ਪੈਕ ਕਰਾ ਲਏ ਆ, ਕਿਉਂਕਿ ਰਸਤੇ ਦਾ ਕੋਈ ਪਤਾ ਨਹੀਂ ਹੁੰਦਾ ਨਾ ਯਾਰ, ਲ- ਗੱਡੀ ਲੇਟ ਵੀ ਹੋ ਸਕਦੀ ਹੈ, ਕਿਉਂਕਿ ਪਹਾੜ ਵਾਲਾ ਸਾਰਾ ਸੈਕਸ਼ਨ ਆ। ਇਹ ਬਾਈ ਦੀ ਦੁਕਾਨ ਆ, ਇੱਥੋਂ ਸਾਰਾ ਸਮਾਨ ਆਪਾਂ ਲੈ ਲਿਆ ਤੇ ਬਰਫੀ ਬੁਰਫੀ ਵੀ ਰੱਖ ਲਈ ਆ ਤਾਂ ਕਿ ਮਿੱਠਾ ਮੁੱਠਾ ਜਿਹਾ ਕੰਮ ਹੋ ਜਾਊਗਾ ਬਾਕੀ। ਸੋ ਜੀ ਫਾਈਨਲੀ ਸਾਡੀ ਬੱਸ ਆ ਚੁੱਕੀ ਹੈ ਜੀ। ਬੱਸ ਜਿਹੜੀ ਹੈ ਨਾ ਆਪਣੀ ਡੇਢ ਘੰਟੇ ਤੋਂ ਉੱਪਰ ਲੇਟ ਹੋ ਚੁੱਕੀ ਆ, ਤੇ ਆਪਣੀ ਨਾਰਮਲ ਨਾਨ ਏਸੀ ਬੱਸ ਆ। ਤੇ ਬੱਸ ਕਿਹੜੀ ਉਹ ਮੈਂ ਤੁਹਾਨੂੰ ਦੱਸ ਦਿੰਦਾ, ਅਸ਼ੋਕ ਲੀਲੈਂਡ ਦੀ ਬੱਸ ਆ। ਆਹ ਬਾਕੀ ਚਲੋ ਬੋਰਡ ਕਰਦੇ ਆ ਬੱਸ ਆਪਣੀ। ਸੋ ਬਾਈ ਆ ਕੁਝ ਆਪਣਾ ਇੰਟੀਰੀਅਰ ਹੈ। ਬੱਸ ਛੋਟੀ ਆ, ਜ਼ਿਆਦਾ ਵੱਡੀ ਬੱਸ ਨਹੀਂ ਹੈ ਇਹ, ਨਾਰਮਲ ਜੀ ਬੱਸ ਆ। ਤੇ ਓਨਲੀ ਰੈਡ ਬੱਸ ਤੇ ਇਹੀ ਬੱਸ ਅਵੇਲੇਬਲ ਸਾਨੂੰ ਮਿਲੀ ਤੇ ਇਸ ਲਈ ਜਾ ਰਹੇ। ਸੋ ਇਹ ਸੀਟਾਂ ਸਾਰੀਆਂ ਚੈੱਕ ਹੋ ਰਹੀਆਂ ਹੁਣ।
Seat number eighteen,
ਆ ਬੱਸ ਤੁਰਨ ਨੂੰ ਹੁਣ ਤਿਆਰ ਆ ਬਈ ਆਪਣੀ।
nine, ten and fourteen.
Journey ਦੇ ਨਾਲ ਨਾਲ ਕੰਮ ਵੀ ਜਾਰੀ ਆ। ਤੁਸੀਂ ਇਹ ਵਾਲੀ ਐਪੀਸੋਡ ਦੇਖੋਗੇ ਹੋ ਸਕਦਾ ਇਹ ਸਭ ਤੋਂ ਪਹਿਲੀ ਐਪੀਸੋਡ ਜਿਹੜੀ ਆ ਨਾ ਆਪਣੀ ਲੁਧਿਆਣੇ ਤੋਂ ਅ, ਰਿਸ਼ੀਕੇਸ਼ ਦੀ, ਉਹ ਲਾ ਮੈਂ ਐਡਿਟ ਕਰਕੇ ਵੀਡੀਓ ਅਪਲੋਡਡ ਆ, ਬਸ ਥੰਬਨੇਲ ਐਡਿਟ ਹੋ ਰਿਹਾ, ਸ਼ਾਮ ਤੱਕ ਇਹ ਵੀ ਵੀਡੀਓ ਲਾਈਵ ਹੋ ਜਾਊਗੀ ਬਾਈ। ਬਾਕੀ ਮਤਲਬ ਜਰਨੀ ਦੇ ਨਾਲ ਨਾਲ ਕੰਮ ਵੀ ਜ਼ਰੂਰੀ ਹੈ ਯਾਰ। ਬਾਕੀ ਇਹ ਦੇਖ ਸਕਦੇ ਹੋ ਜੈਕਾਰੇ ਵੀ ਲੱਗਣੇ ਸਟਾਰਟ ਹੋ ਗਏ, ਕਿਉਂਕਿ ਬੱਸ ਜਿਹੜੀ ਆਪਣੀ ਬਦਰੀਨਾਥ ਜਾ ਰਹੀ ਹੈ ਤੇ ਆਪਾਂ ਵੀ ਹੋਪ ਸੋ ਪਹਿਲਾਂ ਬਦਰੀਨਾਥ ਜਾ ਰਹੇ ਹਾਂ, ਉਸ ਤੋਂ ਬਾਅਦ ਵਾਪਸੀ 'ਚ ਆਪਾਂ ਜਾਵਾਂਗੇ ਗੋਬਿੰਦ ਘਾਟ। ਤੁਹਾਨੂੰ ਹਰ ਜਗ੍ਹਾ ਤੇ ਇੱਥੇ ਚੈੱਕ ਪੋਸਟ ਮਿਲੂਗਾ ਤੇ ਰਜਿਸਟ੍ਰੇਸ਼ਨ ਕਰਾਉਣਾ ਮੈਂਡੇਟਰੀ ਹੈ ਬਿਲਕੁਲ ਵੀ। ਜੇ ਬਈ ਤੁਸੀਂ ਸੋਚੋਗੇ ਕਿ ਬਿਨਾਂ ਰਜਿਸਟ੍ਰੇਸ਼ਨ ਤੋਂ ਯਾਤਰਾ ਕਰ ਸਕਦੇ ਹੋ ਤਾਂ ਬਈ ਇਹ ਭੁੱਲ ਕੇ ਵੀ ਨਾ ਕਰਿਓ। ਜੇ ਰਸਤੇ 'ਚ ਤੁਸੀਂ ਫੜੇ ਜਾਓਗੇ ਤਾਂ ਤੁਹਾਨੂੰ ਵਾਪਸ ਭੇਜ ਦਿੱਤਾ ਜਾਏਗਾ। ਰਸਤੇ ਰਸਤੇ 'ਚ ਪੰਜੀਕਰਨ ਚੈਕਿੰਗ ਦਾ ਜਿਹੜਾ ਕੇਂਦਰ ਹੈ ਨਾ ਉਹ ਬਣਿਆ ਹੋਇਆ, ਤੇ ਸਾਡੀ ਬੱਸ ਵੀ ਇਸੇ ਕਰਕੇ ਲੇਟ ਹੋਈ ਆ। ਤੇ ਬਾਕੀ ਤੁਹਾਨੂੰ ਜਦੋਂ ਰਜਿਸਟ੍ਰੇਸ਼ਨ ਕਰਾਉਣਾ ਹੋਏਗਾ ਉਹਦੇ ਤੁਹਾਨੂੰ ਆਧਾਰ ਕਾਰਡ ਜਾਂ ਕੋਈ ਵੈਲਿਡ ਆਈਡੀ ਪ੍ਰੂਫ ਮੈਂਡੇਟਰੀ ਆ, ਜਿਹਦੇ ਰਾਹੀਂ ਤੁਹਾਡਾ ਵੈਰੀਫਿਕੇ ਮਤਲਬ ਰਜਿਸਟ੍ਰੇਸ਼ਨ ਹੋਊਗਾ ਤੇ ਨਾਲ ਵੈਰੀਫਿਕੇਸ਼ਨ ਵੀ ਹੋਊਗਾ ਤੇ ਤੁਹਾਡੇ ਨੰਬਰ ਤੇ O T P ਵੀ ਸੈਂਡ ਕੀਤਾ ਜਾਏਗਾ। ਬਾਈ ਹੁਣ ਜਿਹੜੀ ਸਾਡੀ ਬੱਸ ਦੀ ਕਰੰਟਲੀ ਆਪਰੇਟਿੰਗ ਸਪੀਡ ਹੈ ਨਾ ਅਪਰੋਕਸ ਚਾਲੀ ਟੂ ਪੰਜਾਹ ਕਿਲੋਮੀਟਰ ਪਰ ਆਵਰ ਹੈ, ਮਤਲਬ ਕਿ ਤੀਹ ਟੂ ਪੰਜਾਹ ਕਿਲੋਮੀਟਰ ਦੇ ਵਿੱਚ ਵਿੱਚ ਹੀ ਚੱਲ ਰਹੀ ਹੈ ਬੱਸ, ਮਤਲਬ ਕਿ ਜ- ਕਿਉਂਕਿ ਘਾਟ ਸੈਕਸ਼ਨ ਆ ਸਾਰਾ ਪਹਾੜੀ ਏਰੀਆ ਤੇ ਟਰਨਿੰਗ ਬਹੁਤ ਆ। ਦੇਖੋ ਸੋ ਜੀ ਜਿਹੜਾ ਆਪਾਂ ਏਰੀਆ ਹੁਣ ਕ੍ਰਾਸ ਕਰ ਰਹੇ ਹਾਂ ਤਪੋਵਨ, ਇੱਥੇ ਵੀ ਲੋਕੀ ਆਉਂਦੇ ਆ, ਟੂਰਿਸਟ ਪਲੇਸ ਹੈ ਵੀ, ਰੂਫਟਿੰਗ ਰੂਫਟਿੰਗ ਸਾਰਾ ਕੁਝ ਇੱਥੇ ਮਿਲ ਜੂਗਾ ਤੁਹਾਨੂੰ।
ਕਾਫੀ ਵਧੀਆ ਜਗ੍ਹਾ ਹੈ, ਹਾਂ,
ਤਪੋਵਨ ਚ ਹੀ ਹੈ ਸਾਰਾ ਸਿਸਟਮ। ਸਾਡੀ ਬੱਸ ਆ ਚੁੱਕੀ ਹੈ ਤਿੰਨ ਧਾਰਾ 'ਚ ਤੇ ਇੱਥੇ ਆਪਣੀ ਬੱਸ ਦਾ ਸਟਾਪ ਹੈਗਾ। ਸਵਾ ਨੌ ਹੋ ਰਹੇ ਆ। ਵੈਸੇ ਸਾਡੀ ਬੱਸ ਨੂੰ ਚੱਲੇ ਦੋ ਘੰਟੇ ਦੇ ਅਪਰੋਕਸ ਹੋ ਗਏ, ਡੇਢ ਘੰਟਾ ਹੋ ਗਿਆ ਤੇ ਅਠਵੰਜਾ ਕਿਲੋਮੀਟਰ ਹੀ ਕਵਰ ਕਰ ਪਾਈ ਹੈ ਕਿਉਂਕਿ ਚੜ੍ਹਾਈ ਬਹੁਤ ਜ਼ਿਆਦੀ ਆ। ਤੇ ਰਿਸ਼ੀਕੇਸ਼ ਤੋਂ ਲੈ ਕੇ ਇੱਥੇ ਤੱਕ ਤਾਂ ਮੈਂ ਕੁਝ ਵੀ ਨਹੀਂ ਕਵਰ ਕੀਤਾ ਕਿਉਂਕਿ ਨਾ ਮੈਨੂੰ ਮੋਸ਼ਨ ਸਿਕਨੈਸ ਹੋ ਰਹੀ ਸੀ, ਕਿਉਂਕਿ ਬੱਸ ਦੀ ਬੱਸ ਨਾ ਜਿਵੇਂ ਚੱਲ ਰਹੀ ਸੀ, ਹਿਲ ਰਹੀ ਸੀ ਨਾ, ਤੇ ਬਈ ਪ੍ਰੋਬਲਮ ਹੋਈ ਤੇ ਮੈਂ ਫਿਰ ਸੌਣ ਤੇ ਹੀ ਜ਼ਿਆਦਾ ਫੋਕਸ ਕੀਤਾ। ਮੈਂ ਕਿਹਾ ਜੇ ਇੱਕ ਵਾਰ ਵੋਮਿਟ ਸਟਾਰਟ ਹੋ ਗਈ ਨਾ ਫਿਰ ਰੁਕੂਗੀ ਨਹੀਂ, ਤਾਂ ਖਾਲੀ ਪੇਟ ਵੀ ਨਹੀਂ ਰਹਿਣਾ ਚਾਹੀਦਾ ਤੇ ਇਸ ਲਈ ਥੋੜ੍ਹਾ ਬਹੁਤਾ ਕੁਝ ਖਾ ਲੈਂਦੇ ਹਾਂ,
ਕਿਉਂਕਿ ਗੁਰਪ੍ਰੀਤ ਕਹਿ ਰਿਹਾ ਸੀਗਾ ਕਿ ਬਾਈ ਮੈਂ ਕੁਝ ਨਹੀਂ ਖਾਣਾ। ਮੈਂ ਇਹਨੂੰ ਸਮਝਾਇਆ ਭਾ ਅਗਰ ਕੁਝ ਨਹੀਂ ਖਾਦਾ ਨਾ ਤੇ ਹੋਰ ਜ਼ਿਆਦਾ ਬਿਮਾਰ ਹੋ ਜਾਣਾ ਕਿਉਂਕਿ
ਜ਼ਿਆਦਾ ਬਿਮਾਰ ਹੋ ਜਾ। ਤੇ ਆਹ ਦੇਖ ਲਓ ਯਾਰ, ਸਾਰੀ ਬੱਸਾਂ ਬੁੱਸਾਂ ਇੱਥੇ ਹੀ ਖੜੀਆਂ ਹੁੰਦੀਆਂ ਬਈ, ਇੱਦਾਂ ਹੀ ਮਤਲਬ ਕੁਝ ਬੱਸਾਂ ਲੱਗਦੀਆਂ ਇੱਥੇ, ਛੋਟੀ ਛੋਟੀ ਬੱਸਾਂ ਹੈ ਜਿੱਥੇ ਮਲਟੀ ਐਕਸਲ ਵਗੈਰਾ ਨਹੀਂ ਚੱਲਦੀ ਆ।
ਹਾਂ।
ਸੋ ਜੀ ਆਪਾਂ ਜਿੱਥੇ ਰੁਕੇ ਆ ਰੋਟੀ ਖਾਣ ਲਈ, ਆ ਦੇਖੋ ਜੀ ਪਿੱਛੇ ਰੋਡ ਦੇ ਨਜ਼ਾਰੇ ਦੇਖੋ। ਆ ਮੇਬੀ ਆਪਾਂ ਥੱਲੋਂ ਦੀ ਆਏ ਆ, ਆ ਪਹਾੜਾਂ ਦੇ ਵਿੱਚ ਵਿੱਚ ਰੋਡ ਇੰਨੀਆਂ ਸਾਰੀਆਂ ਬਣੀਆਂ ਨਾ, ਘੁੰਮ ਘੁੰਮ ਕੇ ਘੁੰਮ ਘੁੰਮ ਕੇ। ਹੁਣ ਆਪਾਂ ਸ਼ਾਇਦ ਇੱਥੋਂ ਦੀ ਇਹਲੀ ਰੋਡ ਫੜ ਕੇ ਉੱਪਰ ਨੂੰ ਜਾਣਾ ਵਾ, ਹੁਣ ਪਤਾ ਨਹੀਂ ਕਿੱਥੇ ਕਿੱਥੇ ਨੂੰ ਜਾਏਗੀ ਇਹ ਰੋਡ। ਕਹਿੰਦੇ ਆ ਕਿ ਚਾਰ ਵਜੇ ਤੱਕ ਸੋਨ ਪ੍ਰਯਾਗ ਆਏਗਾ ਤੇ let's see ਦੇਖਦੇ ਆ ਆਪਾਂ ਗੋਬਿੰਦ ਘਾਟ ਕਦੋਂ ਤੱਕ ਪਹੁੰਚ ਜਾਂਗੇ। ਵੈਸੇ ਤਾਂ ਬਦਰੀਨਾਥ ਤੱਕ ਬੱਸ ਜਾਏਗੀ, ਦੇਖਦੇ ਹਾਂ let's see Ki plan ਬਣਦਾ। ਹਲੇ ਆਪਾਂ ਖੁਦ ਵੀ ਕਨਫਿਊਜ਼ ਹਾਂ। ਜਿਹੜਾ ਟਾਈਮ ਸਿਰ ਬੱਸ ਪਹੁੰਚ ਗਈ ਤੇ ਆਪਾਂ ਜਾਵਾਂਗੇ ਬਦਰੀਨਾਥ ਤੱਕ, ਅਦਰਵਾਈਜ਼ ਗੋਬਿੰਦ ਘਾਟ ਆਪਾਂ ਬੱਸ ਛੱਡ ਦੇਣੀ ਆ। ਆ ਬਾਈ ਇੱਥੇ ਬਣਾ ਰਹੇ ਆ ਰੋਟੀ, ਆਪਣਾ ਪ੍ਰੀਪਰੇਸ਼ਨ ਚੱਲ ਰਹੀ ਹੈ ਖਾਣੇ ਦੀ। ਚੁੱਕਿਆ ਆਪਣਾ ਪਰਾਠਾ, ਆਪਾਂ ਪਰਾਠਾ ਆਲੂ ਪਿਆਜ਼ ਦਾ ਆਰਡਰ ਦਿੱਤਾ ਸੀ ਤੇ ਟੇਸਟ ਕਰਕੇ ਇੱਕ ਵਾਰ ਦੇਖਦੇ ਹਾਂ ਕਿੱਦਾਂ ਦਾ ਹੈ। ਨਾਲ ਛੋਲੇ ਵੀ ਦਿੱਤੇ ਆ, ਚਟਨੀ ਵੀ ਆ ਤੇ ਰਾਇਤਾ ਵੀ ਆ। ਤੇ ਹੁਣ ਇਹ ਲੱਸੀ ਮੰਗਵਾਈ ਹੈ, ਨਮਕੀਨ ਵਾਲੀ ਲੱਸੀ, ਉਹ ਵੀ ਆ ਗਈ। ਲੱਸੀ ਆ ਜਾਏਗੀ ਨਾ, ਥੋੜ੍ਹਾ ਟੇਸਟ ਵੱਧ ਜਾਏਗਾ ਫਿਰ। ਆ ਗਈ ਆਪਣੀ ਲੱਸੀ ਵੀ ਬਈ ਇੱਥੇ। ਸੋ ਜੀ ਆਪਣੀ ਬੱਸ ਹੁਣ ਨਿਕਲ ਚੁੱਕੀ ਹੈ ਜੀ ਤੇ ਆਪਣਾ ਲੰਚ ਸਟਾਪ ਤੋਂ ਬਾਅਦ। ਆ ਦੇਖ ਲਓ ਬਈ ਬਾਹਰ ਘਾਟੀ ਦੇਖੋ।
नहीं नहीं है, नहीं आया। मतलब देखो, ये नदी है ना, कलर अलग है और आगे।
ਸੋ ਜੀ ਆ ਜਿਹੜੀ ਆ ਵੀ ਤੁਹਾਨੂੰ ਨਦੀ ਦਿਖਾਈ ਹੈ ਨਾ, ਉਹ ਸੀਗੀ ਅਲਕਨੰਦਾ ਤੇ ਗੰਗਾ ਦਾ ਆ ਕੇ ਸੰਗਮ ਹੁੰਦਾ। ਇੱਕ ਗ੍ਰੀਨ ਕਲਰ ਦੀ ਨਦੀ ਹੁੰਦੀ ਹੈ, ਇੱਕ ਵਾਈਟ ਹੁੰਦੀ ਹੈ ਮਤਲਬ, ਤੇ ਉਹ ਜਗ੍ਹਾ ਸੀ। ਤੇ ਇੱਥੇ ਸਾਹਮਣੇ ਇੱਕ ਕਾਲਜ ਵੀ ਆ, ਡੈਂਟਲ ਕਾਲਜ, ਤੇ ਮੈਂ ਡੈਂਟਲ ਸੰਸਕ੍ਰਿਤ ਕਾਲਜ ਬਿਲਕੁਲ ਪਹਾੜਾਂ ਦੇ ਉੱਪਰ ਬਣਿਆ ਹੋਇਆ, ਮਤਲਬ ਯੂਨੀਵਰਸਿਟੀ ਵਗੈਰਾ ਵੀ ਇੱਥੇ ਹੈਗੀ ਹੈ ਅਵੇਲੇਬਲ। ਰੋਡ ਯਾਰ ਸਿੰਗਲ ਹੋਣ ਦੇ ਕਰਕੇ ਨਾ ਬਹੁਤ ਜ਼ਿਆਦਾ ਥੋੜ੍ਹਾ ਦਿੱਕਤ ਹੁੰਦੀ ਕਿਉਂਕਿ ਸਾਈਡਾਂ 'ਚ ਨਾ ਗੱਡੀਆਂ ਲੱਗੀਆਂ ਹੋਈਆਂ। ਆਹ ਦੇਖ ਲਓ, ਲੋਕੀ ਤਾਂ ਪਾਰਕ ਪਾਰਕ ਕਰਕੇ ਚੱਲ ਜਾਂਦੇ ਆ ਰੋਡ ਦੇ ਸਾਈਡ ਸਾਈਡ। ਸੋ ਜੀ ਆਹ ਹੈ ਜੀ ਭਾਗੀਰਥੀ ਨਦੀ ਜਿਹੜੀ ਗੰਗੋਤਰੀ ਤੋਂ ਆ ਰਹੀ ਹੈ। ਇਹ ਤੁਹਾਨੂੰ ਕਾਫੀ ਸਾਰੇ ਨਜ਼ਾਰੇ ਦੇਖਣ ਨੂੰ ਮਿਲਣਗੇ ਹੁਣ।
ਸੋ ਜੀ ਉਹ ਜਿਹੜਾ ਰਸਤਾ ਤੁਹਾਨੂੰ ਦਿਖ ਰਿਹਾ, ਉਹ ਜਾ ਰਿਹਾ ਹੈ ਆਪਣਾ ਕੇਦਾਰਨਾਥ ਨੂੰ। ਸਾਹਮਣੇ ਟਨਲ ਦਿਖ ਰਹੀ ਹੋਏਗੀ, ਟਨਲ ਵਾਲਾ ਰਸਤਾ ਸਿੱਧਾ ਹੀ ਕੇਦਾਰਨਾਥ ਜਾ ਰਿਹਾ। ਸੋ ਜੀ ਹੁਣ ਸਾਡੀ ਬੱਸ ਆ ਕੇ ਰੁਕੀ ਹੈ ਵਾਸ਼ਰੂਮ ਸਟਾਪ ਦੇ ਲਈ ਰੋਡ ਦੇ ਉਸ ਪਾਰ, ਤੇ ਇਸ ਪਾਰ ਆਪਣਾ ਇਹਨੂੰ ਨੈਚੁਰਲ ਵਾਟਰ ਮਿਲ ਰਿਹਾ। ਆ ਦੇਖੋ ਜੀ, ਪਹਾੜਾਂ ਤੋਂ ਆ ਕੇ ਪਾਣੀ, ਉਹੀ ਪਾਣੀ ਆਪਾਂ ਪੀ ਵੀ ਰਹੇ ਹਾਂ। ਤੇ ਬੋਟਲ 'ਚ ਜਾਣ ਤੋਂ ਬਾਅਦ ਹੀ ਮਤਲਬ ਕੋਈ ਮਿੱਟੀ ਵਗੈਰਾ ਨਹੀਂ ਹੈ, ਬਿਲਕੁਲ neat and clean water ਹੈ, ਕ੍ਰਿਸਟਲ ਕਲੀਅਰ। ਸਾਰਾ ਪਹਾੜ ਵਾਲਾ ਏਰੀਆ ਇੱਧਰ। ਆ ਦੇਖੋ ਬਈ ਆਪਣੀ ਬੱਸ। ਰੋਡ ਜ਼ਿਆਦਾ ਹੀ ਬਹੁਤ ਜ਼ਿਆਦਾ ਖਤਰਨਾਕ ਰੋਡ ਹੈ ਇਹ, ਤੇ ਤੁਹਾਨੂੰ ਰੋਡ ਦੇ ਕਿਨਾਰੇ ਕਿਨਾਰੇ ਹਰ ਚੀਜ਼ ਦੀ ਸੁਵਿਧਾ ਮਿਲੂਗੀ। ਇੱਥੇ ਨਿੰਬੂ ਪਾਣੀ ਵਗੈਰਾ ਮਿਲ ਰਿਹਾ। ਬਾਕੀ ਤੁਸੀਂ ਪਹਾੜ ਦਾ ਸੀਨ ਵਗੈਰਾ ਦੇਖ ਲਓ ਯਾਰ, ਕਿੰਨਾ ਖਤਰਨਾਕ ਆ। ਤੇ ਆ ਜਿਹੜਾ ਏਰੀਆ ਹੈ ਨਾ, ਮਤਲਬ ਨਾਰਮਲ ਬੰਦੇ ਇੱਥੇ ਗੱਡੀ ਲੈ ਕੇ ਨਹੀਂ ਆ ਸਕਦੇ ਆ। ਜਿਨ੍ਹਾਂ ਨੂੰ ਆਪਣੀ ਕਾਰ ਵੀ ਲੈ ਕੇ ਆਣੀ ਹੈ, ਉਹਨਾਂ ਨੂੰ ਟੈਸਟ ਦੇਣਾ ਪੈਂਦਾ ਉੱਤਰਾਖੰਡ ਗੌਰਮੈਂਟ ਵੱਲੋਂ, ਤੇ ਉਸ ਤੋਂ ਬਾਅਦ ਹੀ ਉਹ ਇਹ ਚਾਰ ਧਾਮ ਯਾਤਰਾ ਕੰਟੀਨਿਊ ਕਰ ਸਕਦੇ ਆ, ਵਰਨਾ ਉਹਨਾਂ ਨੂੰ ਮਨਾ ਕਰ ਦਿੱਤਾ ਜਾਂਦਾ ਸਿੱਧਾ ਹੀ, ਕਿਉਂਕਿ ਇਹ ਰੂਟ ਨਾ ਥੋੜ੍ਹਾ ਜਿਹਾ, ਮਤਲਬ ਕਿ ਜੋ ਬੰਦਾ ਕਾਫੀ ਜ਼ਿਆਦਾ ਐਕਸਪੀਰੀਅੰਸ ਹੈ ਨਾ, ਉਹੀ ਗੱਡੀ ਲੈ ਕੇ ਆ ਸਕਦਾ ਬਾਈ ਇੱਧਰ। ਆਹ ਦੇਖੋ ਬਾਈ, ਥੱਲੇ ਥੱਲੇ ਰਿਵਰ ਵੀ ਵਗ ਰਹੀ ਹੈ, ਪਤਾ ਨਹੀਂ ਹੈ ਕਿਹੜੀ ਹੈ, ਮੰਦਾਕਨੀ ਆ ਇਹ, ਮੰਦਾਕਨੀ ਰਿਵਰ ਹੈ ਮੇਬੀ। ਵਾਸ਼ਰੂਮਸ ਵਗੈਰਾ ਵੀ ਬਣੇ ਹੋਏ ਆ, ਪਿੱਛੇ ਵੀ ਦੁਕਾਨ ਆ, ਅੱਗੇ ਵੀ ਦੁਕਾਨ ਆ, ਅੱਗੇ ਨਿੰਬੂ ਪਾਣੀ ਨਹੀਂ ਮਿਲ ਰਿਹਾ। ਇੱਦਾਂ ਹੀ ਕੋਈ ਟਾਈਮ ਪਾਸ ਕਰੀ ਜਾਂਦੇ ਆ ਖਾ ਖੂ ਕੇ ਟਕਾ ਟਕ ਟੁਕੜੋ। ਸਕਦੇ ਹੋ ਸਾਹਮਣੇ ਅੱਗ ਲੱਗੀ ਹੋਈ ਹੈ ਪਹਾੜਾਂ 'ਚ, ਇਹ ਦੇਖੋ ਲੱਗੀ ਹੋਈ ਹੈ ਬਈ ਪਹਾੜਾਂ 'ਚ। ਇਹ ਚੀਜ਼ ਨਾਰਮਲ ਹੈਗੀ ਆ, ਕਿਤੇ ਨਾ ਕਿਤੇ ਤੁਹਾਨੂੰ ਲੱਗੀ ਮਿਲੂਗੀ। ਬਾਕੀ ਸੋ ਜੀ ਜਿੱਥੇ ਆਪਣੀ ਬੱਸ ਰੁਕੀ ਆ, ਉਹ ਜਗ੍ਹਾ ਦਾ ਵੀ ਨਾਮ ਨਗਰਾਸੂ ਹੈ, ਤੇ ਇੱਥੇ ਢਾਬਾ ਸੀਗਾ। ਤੇ ਬੇਸਿਕਲੀ ਆਪਾਂ ਜਾ ਢਾਬੇ ਤੇ ਨਹੀਂ ਰਹੇ ਆ, ਸਾਹਮਣੇ ਨਾ ਗੁਰਦੁਆਰਾ ਸਾਹਿਬ ਹੈ, ਗੁਰਦੁਆਰਾ ਲੰਗਰ ਦਮਦਮਾ ਸਾਹਿਬ ਗੋਬਿੰਦ ਨਗਰ। ਤੇ ਆਪਾਂ ਸੋਚ ਰਹੇ ਗੁਰਦੁਆਰਾ ਸਾਹਿਬ ਚੱਲਦੇ ਆ ਤੇ ਲੰਗਰ ਛਕਦੇ ਆ ਯਾਰ, ਕਿਉਂਕਿ ਸਵੇਰੇ ਆਪਾਂ ਬਾਹਰੋਂ ਆਲਰੇਡੀ ਖਾ ਲਿੱਤਾ ਹੋਇਆ, ਤੇ ਦੁਪਹਿਰ ਮੈਂ ਕੱਲ੍ਹ ਸ਼ਾਮ ਨੂੰ ਵੀ ਬਾਹਰੋਂ ਹੀ ਆਪਾਂ ਖਾਧਾ ਸੀ ਰੋਟੀ, ਤੇ ਅੱਜ ਆਪਾਂ ਲੰਗਰ ਛਕਦੇ ਆ। ਸੋ ਜੀ ਆਹ ਗੁਰਦੁਆਰਾ ਸਾਹਿਬ ਆ ਗਿਆ ਆਪਣਾ ਨਗਰਾਸੂ ਚ। ਸੋ ਜੀ ਆਪਾਂ ਗੁਰਦੁਆਰੇ ਸਾਹਿਬ ਆਏ ਲੰਗਰ ਛਕਣ ਲਈ। ਬੱਸ ਦੀ ਜਰਨੀ ਦੇ ਵਿੱਚ ਵੀ ਲੰਗਰ ਤੁਹਾਨੂੰ ਮਿਲ ਰਿਹਾ। ਸੋ ਜੀ ਆਹ ਗੁਰਦੁਆਰਾ ਸਾਹਿਬ ਸੀਗਾ ਆਪਣਾ ਪੂਰਾ, ਅਤੇ ਇੱਥੇ ਲੰਗਰ ਹਾਲ ਵਗੈਰਾ ਸੀਗਾ, ਤੇ ਤੇ ਇੱਥੇ ਬਰਤਨ ਵਗੈਰਾ ਆਪਣੇ ਆਪ ਵਾਸ਼ ਕਰਨੇ ਸੀਗੇ ਜਿਹੜੇ ਵੀ ਆਪਾਂ ਲੰਗਰ ਛਕਦੇ ਆ। ਸੋ ਜੀ ਆਹ ਜਿਹੜਾ ਥੱਲੇ ਤੁਹਾਨੂੰ ਪ੍ਰੋਜੈਕਟ ਦਿਖ ਰਿਹਾ, ਸਾਰਾ ਹੀ ਰੇਲਵੇ ਦਾ ਪ੍ਰੋਜੈਕਟ ਆ, ਤੇ ਸਾਰੀ ਲਾਈਨਾਂ ਵਿਛਣੀਆਂ ਇੱਥੋਂ ਇੱਥੇ ਤੱਕ, ਮਤਲਬ ਦਿੱਲੀ ਤੋਂ ਲੈ ਕੇ ਕੇਦਾਰਨਾਥ ਵਗੈਰਾ ਆਉਣ ਲਈ ਤੁਹਾਨੂੰ ਟ੍ਰੇਨ ਦੀ ਸੁਵਿਧਾ ਬਹੁਤ ਹੀ ਜਲਦ ਸਟਾਰਟ ਹੋ ਸਕਦੀ ਹੈ। ਆਹ ਦੇਖ ਲਓ, ਥੱਲੇ ਸਾਰਾ ਰੇਲਵੇ ਦਾ ਹੀ ਕੰਮ ਚੱਲ ਰਿਹਾ, ਟਨਲ ਟਨਲ ਬਣ ਰਹੇ ਆ।
ਸੋ ਜੀ ਸਾਡੀ ਬੱਸ ਹੁਣ ਨੰਦ ਨੰਦ ਪ੍ਰਯਾਗ ਨੂੰ ਕ੍ਰਾਸ ਕਰ ਗਈ ਹੈ ਤੇ ਪਹਾੜਾਂ 'ਚ ਨਾ ਮੌਸਮ ਦਾ ਕੋਈ ਪਤਾ ਨਹੀਂ ਲੱਗਦਾ ਕਿ ਕਦੋਂ ਮੌਸਮ ਚੇਂਜ ਹੋ ਜਾਏ। ਹੁਣ ਇਹਦਾ ਬਾਹਰ ਮੀਂਹ ਪੈਣ ਲੱਗ ਗਿਆ ਤੇ ਮੌਸਮ ਕਾਫੀ ਸੁਹਾਵਣਾ ਜਿਹਾ ਹੋ ਗਿਆ ਹੋਇਆ। ਬਾਹਰ ਦਾ ਆਨੰਦ ਲਓ ਤੁਸੀਂ, ਤੁਹਾਨੂੰ ਦਿਖਾਨਾ।
ਹੁਣ ਲਾਸਟ ਪ੍ਰਯਾਗ, ਵਿਸ਼ਨੂੰ ਪ੍ਰਯਾਗ ਆਣਾ।
ਆਹ ਦੇਖੋ ਬਾਹਰ ਕਿੰਨਾ ਹੀ ਸੋਹਣਾ ਜਿਹਾ ਮੌਸਮ ਹੋ ਗਿਆ। ਪਹਿਲਾਂ ਇੰਨੀ ਗਰਮੀ ਲੱਗ ਰਹੀ ਸੀ ਨਾ, ਹੁਣ ਪੂਰਾ ਠੰਡਾ ਠੰਡਾ ਜਿਹੀ ਹੋ ਗਈ ਹੋਈ ਹੈ। ਸੋ ਜੀ ਸਾਡੀ ਬੱਸ ਆਈ ਹੈ ਹੁਣ ਰਿਫਿਲਿੰਗ ਲਈ, ਪੈਟਰੋਲ ਰਿਫਿਲ ਹੋ ਰਿਹਾ ਇੱਥੇ ਪੈਟਰੋਲ ਪੰਪ ਤੇ। ਤੇ ਆਪਾਂ ਹੁਣ ਆ ਚੁੱਕੇ ਪਿੱਪਲ ਕੋਟੀ ਦੇ ਇੱਥੇ ਪੈਟਰੋਲ ਪੰਪ ਤੇ ਸਟਾਪ ਲਿਆ। ਪਾਣੀ ਪੂਣੀ ਇੱਥੇ ਭਰ ਸਕਦੇ, ਸਾਹਮਣੇ ਪਾਣੀ ਫ੍ਰੀ ਪਾਣੀ ਦਾ ਉਹ ਵੀ ਲੱਗਿਆ ਹੋਇਆ ਕੈਂਪ ਵੀ, ਤੇ ਠੰਡਾ ਪਾਣੀ ਆ ਰਿਹਾ ਵਿੱਚ, ਤੇ ਦੁਕਾਨ ਵਗੈਰਾ ਵੀ ਹੈਗੀ, ਇੱਥੋਂ ਦੀ ਸਮਾਨ ਵੀ ਲੈ ਸਕਦੇ ਹੋ। ਤੇ ਬਾਕੀ ਆਪਣੇ ਡਰਾਈਵਰ ਸਾਹਿਬ ਹੋ ਗਏ, ਕੰਡਕਟਰ ਸਾਹਿਬ, ਬਾਕੀ ਆ ਕੁਝ ਆਪਣੀ ਰੋਡ ਆ। ਉਹ ਪਿੱਛੇ ਪਹਾੜ ਦੇਖੋ। ਸੋ ਜੀ ਹਲੇ ਤਿੰਨ ਘੰਟੇ ਲੱਗਣੇ ਆ ਬਦਰੀਨਾਥ ਪਹੁੰਚਣ ਨੂੰ ਤੇ ਸੱਤ ਸਾਢੇ ਸੱਤ ਵੱਜ ਜਾਣਗੇ। ਇਸ ਤੋਂ ਵਧੀਆ ਆਪਾਂ ਗੋਬਿੰਦ ਗੋਬਿੰਦ ਘਾਟ ਉਤਰ ਜਾਂਦੇ ਆ, ਤੇ ਕਿਉਂਕਿ ਵਾਪਸੀ ਦਾ ਫਿਰ ਔਖਾ ਹੋ ਜਾਣਾ, ਕਿਉਂਕਿ ਰਾਤ ਫਿਰ ਵਾਪਸ ਨਹੀਂ ਆ ਪਾਵਾਂਗੇ। ਤੇ ਕੱਲ੍ਹ ਨੂੰ ਆਪਾਂ ਨੂੰ ਨਿਕਲਣਾ ਗੋਬਿੰਦ ਧਾਮ ਦੇ ਲਈ, ਤੇ ਫਿਰ ਥੋੜ੍ਹਾ ਜਿਹਾ ਦਿੱਕਤ ਹੋ ਸਕਦਾ, ਤੇ ਇਸ ਇਸ ਕਰਕੇ ਆਪਾਂ ਸੇਫ ਸਾਈਡ ਆਪਣਾ ਗੋਬਿੰਦ ਘਾਟ ਹੀ ਰੁਕਾਂਗੇ ਯਾਰ। ਸੋ ਜੀ ਆਹ ਰਸਤਾ ਦੇਖ ਲਓ ਕਿੱਦਾਂ ਦਾ ਰਸਤਾ ਹੈ ਇਹ ਸਾਰੇ, ਮਤਲਬ ਬਹੁਤ ਹੀ ਜ਼ਿਆਦਾ ਡਿਫੀਕਲਟ ਵਾਲੇ ਰਸਤੇ ਨੇ। ਔਰ ਸਭ ਤੋਂ ਜ਼ਿਆਦਾ ਜਿਹੜੀ ਕਠਿਨ ਯਾਤਰਾ ਹੈ ਨਾ, ਉਹ ਹੇਮਕੁੰਟ ਸਾਹਿਬ ਦੀ ਆ, ਜਿਹੜੀ ਕਿ ਆਪਾਂ ਕਰ ਰਹੇ ਹਾਂ, ਕਿਉਂਕਿ ਸਭ ਤੋਂ ਜ਼ਿਆਦਾ ਹਾਈਟ ਤੇ ਇਹੀ ਹੈ ਪੂਰੇ ਇੰਡੀਆ ਦੇ ਵਿੱਚ, ਪੂਰੇ ਵਰਲਡ ਦੇ ਵਿੱਚ, ਕੋਈ ਵੀ ਤੀਰਥ ਯਾਤਰਾ ਦੇ ਵਿੱਚ। ਹੇਮਕੁੰਟ ਸਾਹਿਬ ਦੀ ਜਿਹੜੀ ਉਚਾਈ ਹੈ ਨਾ, ਉਹ ਪੰਦਰਾਂ ਹਜ਼ਾਰ ਫਿੱਟ ਆ। ਵੈਸੇ ਕੇਦਾਰਨਾਥ ਪੈਂਦਾ ਬਾਰਾਂ ਹਜ਼ਾਰ, ਤੇ ਉਸ ਤੋਂ ਵੀ ਜ਼ਿਆਦਾ ਆਪਣਾ ਹੇਮਕੁੰਟ ਸਾਹਿਬ ਦੀ ਚੜ੍ਹਾਈ ਹੈ। ਸੋ ਬਈ ਆਹ ਦੇਖੋ ਰਸਤੇ 'ਚ ਐਕਸੀਡੈਂਟ ਹੋਇਆ ਹੋਇਆ ਬਹੁਤ ਹੀ ਜ਼ਿਆਦਾ।
ਲੰਗਰੇ ਵਾਲਾ ਟਰੱਕ ਵੱਜ ਗਿਆ।
ਉੱਧਰੋਂ ਹੀ ਕੋਈ ਟਰੱਕ ਆ ਰਿਹਾ ਹੋਏਗਾ।
ਤੇ ਆਹ ਖਾਈ ਦੇਖੋ, ਖਾਈ ਥੱਲੇ ਆ, ਥੱਲੇ ਨਾਲ ਸਿਟੀ ਵੀ ਵਸੀ ਹੋਈ ਆ ਪੂਰੀ, ਪੂਰਾ ਸ਼ਹਿਰ ਹੀ ਸ਼ਹਿਰ ਆ। ਆਪਾਂ ਥੱਲੋਂ ਦੀ ਆਏ ਆ ਨਾ, ਉਹ ਆਹੀ ਰਸਤੇ ਘੁੰਮ ਘੁੰਮ ਕੇ ਆਪਾਂ ਉੱਪਰ ਤੱਕ ਆ ਗਏ ਬਈ। ਬਹੁਤ ਹੀ ਜ਼ਿਆਦਾ ਹੀ ਕਠਿਨ, ਮੈਨੂੰ ਦੇਖ ਕੇ ਨਰਵਸਨੈਸ ਜੀ ਹੋ ਰਹੀ ਆ ਬਈ। ਦੇਖੋ ਚੜ੍ਹਾਈ ਮੈਂ ਕਰ ਪਾਊਂਗਾ ਕਿ ਨਹੀਂ, ਬਾਅਦ ਦੀ ਗੱਲਾਂ। ਉਹ ਉੱਤੇ ਦੇਖ ਰਹੀ ਹੈ ਰੋਡ, ਆਪਾਂ ਉੱਥੇ ਤੱਕ ਵੀ ਜਾਣਾ ਹੋਏਗਾ ਹੁਣੇ। ਦੇਖੋ ਕਿਆ ਬਣਦਾ। ਬਾਕੀ ਹੁਣੇ ਥੋੜੀ ਦੇਰ ਪਹਿਲਾਂ ਬਾਰਿਸ਼ ਹੋ ਰਹੀ ਸੀ ਤੇ ਹੁਣ ਹੋ ਗਿਆ ਧੁੱਪ ਵਾਲਾ ਮੌਸਮ। ਮੈਂ ਪਹਾੜਾਂ 'ਚ ਕੋਈ ਪਤਾ ਨਹੀਂ ਚੱਲਦਾ ਬਈ, ਮਿੰਟ 'ਚ ਹੀ ਮੌਸਮ ਖਰਾਬ ਹੋਏਗਾ, ਮਿੰਟ 'ਚ ਹੀ ਸਹੀ ਵੀ ਹੋ ਜਾਂਦਾ। ਬਾਕੀ ਸਭ ਤੋਂ ਜ਼ਿਆਦਾ ਖਤਰਨਾਕ ਯਾਤਰਾ ਕਰਨ ਜਾ ਰਿਹਾ ਮੈਂ। ਸੋ ਜੀ ਆਪਾਂ ਯਾਤਰਾ ਸ਼ੁਰੂ ਕੀਤੀ ਸੀਗੀ ਸਵੇਰੇ ਤਕਰੀਬਨ ਸੱਤ ਸਾਢੇ ਸੱਤ ਵਜੇ ਤੇ ਮਹਿਜ਼ ਦੋ ਸੌ ਸੱਠ ਕਿਲੋਮੀਟਰ ਜਾਂ ਦੋ ਸੌ ਸੱਤਰ ਕਿਲੋਮੀਟਰ ਦੀ ਦੂਰੀ ਆ, ਤੇ ਉਹਨੂੰ ਕਵਰ ਕਰਦੇ ਕਰਦੇ ਹੁਣ ਵੱਜ ਚੁੱਕੇ ਆ ਸ਼ਾਮ ਦੇ ਪੰਜ ਜਾਂ ਛੇ ਵੱਜ ਰਹੇ ਆ। ਹੁਣ ਤਾਂ ਆਪਾਂ ਨਹੀਂ ਪਹੁੰਚ ਪਾਇਆ, ਮਤਲਬ ਕਿ ਗਿਆਰਾਂ ਬਾਰਾਂ ਘੰਟੇ ਦਾ ਸਫ਼ਰ ਹੋ ਗਿਆ ਹੋਇਆ, ਦਸ ਦਸ ਘੰਟੇ ਤੋਂ ਪਲੱਸ ਹੀ ਹੋ ਗਿਆ, ਗਿਆਰਾਂ ਬਾਰਾਂ ਘੰਟੇ ਹੋ ਜਾਣਾ ਪਹੁੰਚਦੇ ਪਹੁੰਚਦੇ। ਬਾਕੀ ਕੇਬਿਨ ਤੋਂ ਵਿਊ ਇਹ ਤੁਹਾਨੂੰ ਇੱਕ ਵਾਰੀ ਦਿਖਾਨਾ। ਬਈ ਉਹ ਦੇਖੋ ਰਸਤਾ ਦੇਖ ਰਿਹਾ ਥੱਲੇ, ਉੱਥੋਂ ਦੀ ਆਏ ਆ। ਇਹਨੂੰ ਕਹਿੰਦੇ ਐਕਸਟ੍ਰੀਮ ਰੋਡ। ਲੇਕਿਨ ਨਾ ਲੋਕੀ ਵੀ ਟਲਦੇ ਐ ਨਹੀਂ, ਵਿੱਚ ਹੀ ਫਸਾ ਲੈਂਦੇ ਆਪਣੀ ਗੱਡੀ। ਆਹ ਦੇਖੋ ਬਈ ਕਿੰਨਾ ਖਤਰਨਾਕ ਰਸਤਾ। ਓ ਹੋ ਹੋ ਹੋ, ਆਹ ਦੇਖੋ। ਸੋ ਜੀ ਆਹ ਜਿਹੜੀ ਜਗ੍ਹਾ ਵੀ ਹੈ ਨਾ, ਇਹ ਜੋਸ਼ੀ ਮਠ ਹੈ ਤੇ ਆਪਾਂ ਜੋਸ਼ੀ ਮਠ ਕ੍ਰਾਸ ਕਰ ਚੁੱਕੇ ਹਾਂ। ਵੈਸੇ ਮੇਨ ਜਿਹੜਾ ਏਰੀਆ ਪੈਂਦਾ ਨਾ ਜੋਸ਼ੀ ਮਠ ਦਾ। ਬਾਕੀ ਚਮੋਲੀ ਡਿਸਟ੍ਰਿਕਟ 'ਚ ਆ ਗਏ ਹੋਏ ਆ। ਚਮੋਲੀ ਡਿਸਟ੍ਰਿਕਟ ਬਹੁਤ ਵੱਡੀ ਹੈ। ਜਿਹੜਾ ਹੇਮਕੁੰਟ ਸਾਹਿਬ ਆ ਉਹ ਵੀ ਚਮੋਲੀ ਡਿਸਟ੍ਰਿਕਟ 'ਚ ਹੀ ਆਉਂਦਾ ਉੱਤਰਾਖੰਡ ਦੇ। ਸੋ ਜੀ ਕਾਫੀ ਸਾਰੀ ਸਿੱਖ ਸੰਗਤ ਵੀ ਜਾ ਰਹੀ ਹੈ ਯਾਤਰਾ ਦੇ ਲਈ। ਆ ਦੇਖ ਸਕਦੇ ਹੋ ਬਈ, ਸਾਰੇ ਆਪਣੇ ਗੱਡੀਆਂ ਤੋਂ, ਕੋਈ ਬਾਈਕ ਤੋਂ, ਮਤਲਬ ਜਿੱਦਾਂ ਵੀ ਮਤਲਬ ਆਪਸ਼ਨ ਹੈਗੇ ਆ, ਸਾਰੇ ਪਾਸੋਂ ਹੀ ਬੰਦੇ ਟਰਾਈ ਕਰਦੇ ਪਹੁੰਚਣ ਨੂੰ। ਜਿਨ੍ਹਾਂ ਨੂੰ ਬੁਲਾਵਾ ਆ ਜਾਂਦਾ ਰੱਬ ਦਾ, ਉਹ ਬੰਦਾ ਪਹੁੰਚ ਜਾਂਦਾ। ਬਾਕੀ ਦੇਖੋ ਸਾਨੂੰ ਵੀ ਨਾ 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 ਕਰਦੇ ਕਰਦੇ ਪਹੁੰਚਾ ਦਿੱਤਾ। ਬਾਕੀ ਆਹ ਦੇਖੋ, ਉਹ ਬਈ ਰੋਡ ਦਿਖ ਰਹੀ ਹੈ ਤੁਹਾਨੂੰ ਥੱਲੇ, ਉੱਥੋਂ ਦੀ ਆਪਾਂ ਆਏ ਆ।
ਬਈ ਰੋਡ ਆਹ ਦੇਖੋ ਬਈ, ਕਦੇ ਕਿਸੇ ਨੇ ਸੋਚਿਆ ਨਹੀਂ ਹੋਇਆ ਕਿ ਪਹਾੜਾਂ 'ਚ ਵੀ ਇੰਨੇ ਰਸਤੇ ਹੋ ਸਕਦੇ ਆ। ਗੱਡੀਆਂ ਦੇਖੋ ਕਿਵੇਂ ਜਾਈ ਜਾਂਦੀਆਂ। ਆਹ ਦੇਖੋ, ਪਹਾੜਾਂ 'ਚ ਹੋਟਲ, ਢਾਬੇ ਸਾਰਾ ਕੁਝ ਮਿਲੇਗਾ। Unlimited food with unlimited journeys. It's called adventure. ਆਹ ਦੇਖੋ ਬਈ, ਬ੍ਰੇਕਾਂ ਕਦੇ ਵੀ ਲੱਗ ਸਕਦੀਆਂ, ਬਸ ਧਿਆਨ ਆਪਣੇ ਨੂੰ ਆਪ ਰੱਖਣਾ ਪੈਣਾ, ਕਿਉਂਕਿ ਇਹ ਸਿੰਗਲ ਰੋਡ ਆ ਨਾ, ਤੇ ਸਾਹਮਣੇ ਦੀ ਗੱਡੀ ਆਉਂਦੀ ਆ ਤਾਂ ਉਹਨਾਂ ਨੂੰ ਰਸਤਾ ਵੀ ਦੇਣਾ ਪੈਂਦਾ। ਸਾਰੀ ਸਿੰਗਲ ਰੋਡ ਆ, ਬਟ ਰੋਡ ਵਧੀਆ ਬਣਾਈ ਗਈ ਆ ਉੱਤਰਾ ਸਰਕਾਰ ਉੱਤਰਾਖੰਡ ਸਰਕਾਰ ਵੱਲੋਂ। ਰੋਡ ਦੇ ਵਿੱਚ ਕੋਈ ਕੋਤਾਹੀ ਨਹੀਂ ਵਰਤੀ ਗਈ ਆ। ਸੋ ਜੀ ਆ ਉਹੀ ਜਗ੍ਹਾ ਜੋਸ਼ੀ ਮਠ, ਜਿੱਥੇ ਕੁਝ ਦਿਨ ਪਹਿਲਾਂ ਬਹੁਤ ਹੀ ਵੱਡੀ ਇੱਕ ਨੈਸ਼ਨਲ ਡਿਜ਼ਾਸਟਰ ਹੋਇਆ ਸੀਗਾ, ਅਰਥਕੁਐਕ ਆਇਆ ਸੀਗਾ, ਭੁ- ਭੂਚਾਲ। ਤੇ ਇੱਥੇ ਹਾਲੇ ਵੀ ਮਤਲਬ ਕਿ ਉਹਦੇ ਨਿਸ਼ਾਨ ਰਹਿੰਦੇ ਆ, ਘਰਾਂ 'ਚ ਮਤਲਬ ਦਰਾੜ ਪਈਆਂ ਹੋਈਆਂ ਆ, ਤੁਸੀਂ ਦੇਖ ਸਕਦੇ ਹੋ। ਮੈਂ ਤੁਹਾਨੂੰ ਦਿਖਾਨਾ, ਕੋਈ ਘਰ ਹੁਣੇ ਆਊਗਾ ਹੁਣੇ, ਕਿਉਂਕਿ ਕਾਫੀ ਸਾਰੇ ਨਿਕਲ ਗਏ ਹੋਏ ਆ ਘਰ। ਗਾਂਹ ਨੂੰ ਕੋਈ ਦਿਖਦਾ ਤਾਂ ਤੁਹਾਨੂੰ ਦਿਖਾਨਾ ਮੈਂ। ਬਹੁਤ ਹੀ ਜ਼ਿਆਦਾ ਇੱਥੇ ਦਰਾੜਾਂ ਪਈਆਂ ਹੋਈਆਂ। ਬਾਕੀ ਤੁਸੀਂ ਆਹ ਖੂਬਸੂਰਤ ਜਿਹੇ ਨਜ਼ਾਰੇ ਆ ਨਾ, ਇਹ ਪਹਾੜਾਂ ਵਾਲੇ ਏਰੀਆ 'ਚ ਤੁਸੀਂ ਇੰਜੋਏ ਕਰ ਸਕਦੇ। ਮੈਨੂੰ ਲੱਗਦਾ ਸਿਰਫ ਉੱਤਰਾਖੰਡ 'ਚ, ਮੈਨੂੰ ਹਿਮਾਚਲ 'ਚ ਵੀ ਇਹੋ ਜਿਹੇ ਨਜ਼ਾਰੇ ਨਹੀਂ ਦੇਖਣ ਨੂੰ ਮਿਲੇ। ਬਾਕੀ ਉਹ ਏਰੀਆ ਨਿਕਲ ਗਿਆ ਜਿਹੜਾ ਦਰ- ਦਰਾੜ ਵਾਲਾ ਆ। ਬਾਕੀ ਆਹ ਦੇਖ ਲਓ ਯਾਰ, ਆਹ ਇੱਕ ਹੋਰ ਮਿਲਿਆ ਮਕਾਨ, ਇਹ ਪੂਰੀ ਦਰਾੜ ਪਈਆਂ ਹੋਈਆਂ ਆ, ਪੂਰਾ ਭੂਚਾਲ ਤੋਂ ਹੀ ਦੱਬ ਗਿਆ ਹੋਇਆ ਮਕਾਨ, ਪਿੱਛੇ ਵਾਲਾ ਪੋਰਸ਼ਨ। ਸੋ ਜੀ ਆ ਆ ਗਿਆ ਜੋਸ਼ੀ ਮਠ ਦੇ ਮੰਦਿਰ 'ਚ, ਜਿਹੜਾ ਕਿ ਬਦਰੀਨਾਥ ਦੇ ਜਿਹੜੇ ਭਗਵਾਨ ਨੇ ਉਹ ਛੇ ਮਹੀਨੇ ਇੱਥੇ ਰਹਿੰਦੇ ਆ, ਛੇ ਮਹੀਨੇ ਬਦਰੀਨਾਥ ਮੰਦਿਰ ਦੇ ਵਿੱਚ ਰਹਿੰਦੇ ਆ ਉੱਪਰ। ਤੇ ਬਾਕੀ ਤੁਹਾਨੂੰ ਦਿਖਾਉਂਦੇ ਇੱਕ ਵਾਰੀ ਮੰਦਿਰ ਅੱਗੇ, ਬਸ ਥੋੜੀ ਹੋ ਜਾਏ ਨਾ, ਉਹ ਤੁਹਾਨੂੰ ਦਿਖਾਉਂਦੇ ਆ ਜੀ। ਉਹ ਦੇਖੋ, ਉੱਪਰ ਲਾਲ ਰੰਗ ਦਾ ਝੰਡਾ ਵੀ ਲੱਗਿਆ ਹੋਇਆ।
ਕਿੰਨਾ ਪੁਰਾਣਾ ਮੰਦਿਰ ਹੈ ਵੇਖ।
ਮੋਨੈਸਟਰੀ ਟਾਈਪ ਦਾ ਲੱਗ ਰਿਹਾ, ਬਟ ਬਹੁਤ ਵਧੀਆ।
ਅੰਗਰੇਜ਼ ਉਹ ਨ-
ਸੋ ਜੀ ਆਹ ਦੇਖੋ ਜੀ ਮੰਦਿਰ, ਮੱਥਾ ਟੇਕ ਲਓ ਯਾਰ ਜਿਨ੍ਹਾਂ ਨੇ ਟੇਕਣਾ, ਕਾਫੀ ਖੂਬਸੂਰਤ ਜਗ੍ਹਾ। ਆਹ ਦੇਖੋ ਜੀ, ਆਹ ਦੇਖੋ ਬਈ ਮੰਦਿਰ। ਇੰਨਾ ਕੁ ਲੰਬਾ ਜਾਮ ਲੱਗਿਆ, ਸਾਰਿਆਂ ਨੇ ਆਪਣੀ ਆਪਣੀ ਗੱਡੀਆਂ ਬੰਦ ਕਰਤੀਆਂ ਤਾਂ ਇੱਥੇ ਹੀ ਖੜੇ ਹੋ ਗਏ ਸਾਰੇ ਬਾਈ। ਨਾਲ ਦੇ ਨਾਲ ਹੁਣ ਗਰਮੀ ਦੇ ਨਾਲ ਠੰਡ ਦਾ ਵੀ ਅਹਿਸਾਸ ਹੋਣਾ ਸ਼ੁਰੂ ਹੋ ਗਿਆ। ਹੁਣ ਜਿਵੇਂ ਜਿਵੇਂ ਅੱਗੇ ਜਾਵਾਂਗੇ ਹੋਰ ਠੰਡ ਵੱਧਦੀ ਜਾਏਗੀ ਤੇ ਮੋਟੇ ਕੱਪੜੇ ਆਪਣਾ ਨੂੰ ਬਾਹਰ ਕੱਢਣੇ ਪੈਣੇ ਆ। ਆਹ ਦੇਖੋ ਜੀ, ਆਹ ਵਿਊ ਦੇਖੋ ਬਈ ਪਹਾੜਾਂ ਦਾ, ਆਹ ਸਾਰਾ, ਆਹ ਦੇਖੋ ਆ ਥੱਲੇ ਕਿਤੇ ਜਾ ਕੇ ਆਪਾਂ ਗੋਬਿੰਦ ਘਾਟ ਨੂੰ ਚਲੇ ਜਾਵਾਂਗੇ। ਆ ਕੁਝ ਆਪਣਾ ਵਿਊ ਆ ਬਈ ਘਾਟੀ ਦਾ। ਸੋ ਜੀ ਆ ਘਰਾਂ ਨੂੰ ਦੇਖੋ ਯਾਰ, ਕਿਵੇਂ ਪਹਾੜਾਂ 'ਚ ਘਰ ਬਣੇ ਪਏ ਆ। ਸੋ ਜੀ ਆ ਉਹ ਤੁਹਾਨੂੰ ਰੋਡ ਦਿਖਦੀ ਹੋਣੀ ਆ, ਉਹਦੇ ਕੋਲ ਉਧਰ ਉਧਰ ਹੀ ਆਪਾਂ ਨੂੰ ਜਾਣਾ ਹੁਣੇ, ਤੇ ਉੱਥੇ ਹੀ ਕਿਤੇ ਆਪਣਾ ਗੋਬਿੰਦ ਘਾਟ ਆ। ਤੇ ਆ ਸਾਰਾ ਆਪਣਾ ਜਿੰਨੇ ਵੀ ਸੰਗਤ ਜਾ ਰਹੀ ਹੈ, ਸਾਰੀ ਹੇਮਕੁੰਟ ਸਾਹਿਬ ਨੂੰ ਹੀ ਜਾ ਰਹੀ ਹੈ। ਤੇ ਪੱਚੀ ਵੀਰ ਜੀ, ਤੁਸੀਂ ਪੱਚੀ ਤਰੀਕ ਨੂੰ ਜਾ ਰਹੇ ਹੋ? ਹਾਂਜੀ ਹਾਂਜੀ। ਚਲੋ ਸਾਰੇ ਪੱਚੀ ਤਰੀਕ ਨੂੰ ਹੀ ਜੱਥਾ ਜਾਣ ਨੂੰ ਤਿਆਰ ਆ। ਸੋ ਜੀ ਜਾਮ ਖੁੱਲ ਗਿਆ ਆਇਆ ਹੁਣ, ਤੇ ਸਾਰੇ ਟ੍ਰੈਫਿਕ ਹੁਣ ਅੱਗੇ ਅੱਗੇ ਹੌਲੀ ਹੌਲੀ ਵੱਧ ਰਹੇ ਆ। ਤੇ ਚਲੋ ਆਪਾਂ ਵੀ ਚੱਲਦੇ ਆ। ਸੋ ਜੀ ਪਹਿਲਾਂ ਜਦੋਂ ਪਿੱਛੇ ਜਾਮ ਲੱਗਿਆ ਸੀ, ਉਦੋਂ ਮਤਲਬ ਕਿ ਸਾਡੀ ਗੱਡੀ ਸਭ ਤੋਂ ਲਾਸਟ ਸੀਗੀ, ਹੁਣ ਸਾਡੇ ਪਿੱਛੇ ਹੀ ਬਹੁਤ ਜ਼ਿਆਦਾ ਜਾਮ ਲੱਗਿਆ ਹੋਇਆ। ਤੇ ਅੱਗੇ ਆਹ ਦੇਖੋ ਬਾਈ, ਉਧਰ ਪਹਾੜ ਮੁੜਦਾ, ਉਧਰ ਵੀ ਲੱਗਾ ਹੋਇਆ ਆ। ਸੋ ਬਾਈ ਉੱਤਰਾਖੰਡ ਪੁਲਿਸ ਅੱਗੇ ਜਾ ਰਹੀ ਹੈ ਜਾਮ ਕਲੀਅਰ ਕਰਵਾਣੇ ਕਰਵਾਉਣ ਦੇ ਲਈ, ਬਾਕੀ ਦੇਖਦੇ ਹਾਂ। ਬਾਕੀ ਆਹ ਦੇਖੋ ਜੀ ਕਿੰਨੀ ਸੰਗਤਾਂ ਜਾ ਰਹੀਆਂ ਬਾਈਕ ਤੇ ਵੀ। ਸੋ ਜੀ ਲਗਭਗ ਆਪਣਾ ਅੱਧਾ ਪੌਣਾ ਘੰਟਾ ਰੁਕਣ ਤੋਂ ਬਾਅਦ ਥੋੜ੍ਹਾ ਜਿਹਾ ਟ੍ਰੈਫਿਕ ਹੁਣ ਦੁਬਾਰਾ ਖੁੱਲਿਆ। ਪਹਿਲਾਂ ਇੱਕ ਵਾਰੀ ਲੱਗਿਆ ਜਾਮ, ਦੁਬਾਰਾ ਖੁੱਲਿਆ, ਫਿਰ ਹੁਣ ਦੁਬਾਰਾ ਫਿਰ ਲੱਗਿਆ ਸੀ, ਹੁਣ ਦੁਬਾਰਾ ਵੀ ਖੁੱਲ੍ਹ ਗਿਆ। ਦੇਖਦੇ let's see ਕਿੱਥੇ ਤੱਕ ਜਾ ਕੇ ਹੁਣ ਆਪਾਂ ਨਿਕਲਦੇ ਹਾਂ, ਕਿਉਂਕਿ ਆਪਾਂ ਜਾਣੂ ਆਪਾਂ ਨੂੰ ਜਾਣਾ ਜ਼ਿਆਦਾ ਦੂਰ ਨਹੀਂ ਆ, ਵੀਹ ਕਿਲੋਮੀਟਰ ਮਾਤਰ ਥੱਲੇ ਜਾਣਾ ਵਾ। ਤੇ ਬਟ ਟਾਈਮ ਥੋੜ੍ਹਾ ਜਿਹਾ ਜ਼ਿਆਦਾ ਲੱਗ ਰਿਹਾ ਡਿਊ ਟੂ ਜਾਮ ਜਾਮ। ਸੋ ਜੀ ਆਹ ਖਾਈ ਦੇਖ ਲਓ ਯਾਰ, ਬਾਹਰੋਂ ਮੈਂ ਤੁਹਾਨੂੰ ਦਿਖਾ ਰਿਹਾ, ਬਹੁਤ ਹੀ ਜ਼ਿਆਦਾ ਕਠਿਨ ਯਾਤਰਾ ਹੁੰਦੀ ਹੈ ਹੇਮਕੁੰਟ ਸਾਹਿਬ ਜੀ ਦੀ। ਤੇ ਸੋ ਜੀ ਆਹ ਦੇਖੋ ਜੀ ਥੱਲੇ ਰਸਤਾ ਬਣਿਆ ਪਿਆ, ਆਪਾਂ ਜਾਣਾ ਉੱਥੇ ਹੀ ਨੂੰ ਹੀ ਆ, ਭਾਈ ਇਹ ਘੁੰਮ ਘੁੰਮ ਕੇ ਜਾਣਾ ਪੈਣਾ ਸਾਰਾ। ਆਹ ਦੇਖੋ ਜੀ।
ਸੋ ਜੀ ਸੱਤ ਵੱਜ ਕੇ ਪੱਚੀ ਮਿੰਟ ਹੋ ਗਏ, ਹੁਣ ਜਾ ਕੇ ਆਪਾਂ ਪਹੁੰਚੇ ਹਾਂ ਗੋਬਿੰਦ ਘਾਟ। ਚੱਲੇ ਆਪਾਂ ਗੁਰਦੁਆਰਾ ਸਾਹਿਬ ਤੇ ਉੱਥੇ ਆਪਾਂ ਅੱਜ ਸਟੇ ਕਰਨ ਵਾਲੇ ਹਾਂ ਤੇ ਕੱਲ ਨੂੰ ਆਪਾਂ ਨਿਕਲਾਂਗੇ ਇੱਥੋਂ ਦੀ ਗੋਬਿੰਦ ਧਾਮ ਦੇ ਲਈ।
सुबह से तुम्हें टाइम नहीं मिला जब पहुंच गए।
ਸੋ ਜੀ ਸਾਡੀ ਬੱਸ ਨੇ ਸਾਨੂੰ ਇੱਥੇ ਰੋਕਿਆ ਸੀ ਤੇ ਇੱਥੇ ਗੇਟ ਹੈਗਾ ਜਿੱਥੋਂ ਦੀ ਆਪਾਂ ਨੂੰ ਥੱਲੇ ਜਾਣਾ ਵਾ।
हेलो।
ਸੋ ਜੀ ਆ ਰਿਹਾ ਆਪਣਾ ਗੇਟ ਹਾਂ ਬਾਬਾ ਮੋਦਨ ਸਿੰਘ ਦਵਾਰ, ਇੱਥੋਂ ਦੀ ਜਾਣਾ ਵਾ ਥੱਲੇ। ਸੋ ਜੀ ਆ ਚੁੱਕੇ ਆਪਾਂ ਗੁਰਦੁਆਰਾ ਗੋਬਿੰਦ ਘਾਟ ਸਾਹਿਬ। ਅੱਗੇ ਚੱਲ। ਸੋ ਜੀ ਸ਼ਾਮ ਦੇ ਵੱਜ ਰਹੇ ਸੱਤ ਵੱਜ ਕੇ ਵੀਹ ਮਿੰਟ, ਆਪਾਂ ਪਹੁੰਚ ਚੁੱਕੇ ਗੁਰਦੁਆਰਾ ਗੋਬਿੰਦ ਘਾਟ। ਇੱਥੇ ਆਪਾਂ ਅੱਜ ਸਟੇ ਕਰਨ ਵਾਲੇ ਹਾਂ ਤੇ ਕੱਲ ਆਪਾਂ ਇੱਥੋਂ ਦੀ ਅੱਗੇ ਦੀ ਯਾਤਰਾ ਸ਼ੁਰੂ ਕਰਾਂਗੇ। ਬਾਕੀ ਐਪੀਸੋਡ ਨੰਬਰ ਤਿੰਨ 'ਚ ਕੁਝ ਇਹੀ ਆ। ਬਾਕੀ ਆ ਤੁਸੀਂ ਦੇਖ ਸਕਦੇ ਹੋ ਕਿੰਨੀ ਸਾਰੀ ਸੰਗਤ ਆਈ ਹੋਈ ਆ। ਬਾਕੀ ਪਿੱਛੇ ਉਹ ਦੇਖੋ ਬਈ ਪੂਰਾ ਰਸ਼ ਹੋਇਆ ਪਿਆ ਇੱਥੇ। ਬਾਕੀ ਰੂਮ ਵਗੈਰਾ ਦੇਖਦੇ ਆ ਮਿਲ ਜੇ ਤੇ। ਸੋ ਜੀ ਆ ਕਾਊਂਟਰ ਬਣੇ ਹੋਏ ਆ ਇੱਥੇ, ਇੱਥੇ ਰੂਮ ਵਗੈਰਾ ਤੁਸੀਂ ਜੇ ਲੈਣਾ ਹੋਇਆ ਰਿਸਿਪਟ ਵਗੈਰਾ ਇੱਥੇ ਲੈ ਸਕਦੇ, ਕੋਈ ਇਨਕੁਆਇਰੀ ਵਗੈਰਾ ਹੋਈ ਤਾਂ ਇੱਥੋਂ ਕਰ ਸਕਦੇ ਹੋ ਇਨਕੁਆਇਰੀ ਵਗੈਰਾ। ਤੇ ਬਾਕੀ ਆਪਣਾ ਐਂਟਰੀ ਦੇ ਜਸਟ ਸਾਹਮਣੇ ਕਾਊਂਟਰ ਬਣੇ ਪਏ ਆ। ਸੋ ਜੀ ਲਗਭਗ ਆਪਾਂ ਤਿੰਨ ਸੌ ਕਿਲੋਮੀਟਰ ਦੀ ਜਰਨੀ ਆਪਾਂ ਕਵਰ ਕਰ ਲਈ ਸੀ, ਯਾਤਰਾ ਜਿਹੜੀ ਸੀਗੀ ਬੱਸ ਤੋਂ ਹੀ। ਤੇ ਵੈਸੇ ਆਨਲਾਈਨ ਅਸੀਂ ਬੁੱਕ ਕਰਾਇਆ ਸੀ, ਬਾਰਾਂ ਸੌ ਦੀ ਟਿਕਟ ਪਈ। ਵੈਸੇ ਤੁਸੀਂ ਆਫਲਾਈਨ ਕਰਾਓਗੇ ਜਾਂ ਗੁਰਦੁਆਰਾ ਸਾਹਿਬ ਵੱਲੋਂ ਹੀ ਬੱਸਾਂ ਜਾਂਦੀ ਆ ਸਵੇਰੇ ਚਾਰ ਵਜੇ ਪੰਜ ਵਜੇ, ਤੇ ਉਹ ਤੁਹਾਨੂੰ ਪੰਜ ਛੇ ਸੌ ਜਾਂ ਸੱਤ ਸੌ ਰੁਪਏ ਲੈਣਗੇ। ਜੇ ਟੈਕਸੀ ਤੁਸੀਂ ਬੁੱਕ ਕਰਾਓਗੇ, ਗਰੁੱਪ ਦੋ ਚਾਰ ਬੰਦਿਆਂ ਦਾ ਬਣਾ ਲਿਓ ਜਾਂ ਅੱਠ ਬੰਦਿਆਂ ਦਾ ਬਣਾ ਲਿਓ, ਤੇ ਹਜ਼ਾਰ ਰੁਪਏ ਪਰ ਪਰਸਨ ਦੇ ਹਿਸਾਬ ਨਾਲ ਟੈਕਸੀ ਦਾ ਤੁਹਾਨੂੰ ਪੈ ਪੈ ਜਾਊਗਾ। ਤੇ ਅਸੀਂ ਬੱਸ ਫੜਨ ਲਈ ਆਏ ਸੀਗੇ ਨਟਰਾਜ ਚੌਂਕ ਰਿਸ਼ੀਕੇਸ਼ ਤੋਂ। ਉਸ ਤੋਂ ਬਾਅਦ ਉਸ ਬੱਸ ਨੇ ਹੁਣ ਜਾ ਕੇ ਸ਼ਾਮ ਨੂੰ ਸਾਨੂੰ ਸਾਢੇ ਸੱਤ ਅੱਠ ਵਜੇ ਪਹੁੰਚਾਇਆ ਆਪਣਾ ਗੋਬਿੰਦ ਘਾਟ। ਚਲੋ ਬਾਕੀ ਨੈਕਸਟ ਜਿਹੜੀ ਯਾਤਰਾ ਹੈ ਜਿਹੜੀ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਤੱਕ, ਐਪੀਸੋਡ ਫੋਰ 'ਚ ਤੁਸੀਂ ਦੇਖ ਲਿਓ। ਇਹ ਐਪੀਸੋਡ ਥ੍ਰੀ ਸੀਗਾ। ਚਲੋ ਇਸ ਵੀਡੀਓ ਨੂੰ ਇੱਥੇ ਹੀ ਕਰਦੇ ਹਾਂ।